ਤੁਹਾਡਾ 2022 ਦੇ ਵਿੱਚ ਪੇਚਾ ਪੈ ਗਿਆ ਸੀ ਮੂਸੇ ਵਾਲਾ ਹੋਰਾਂ ਨਾਲ ਟਿਕਟ ਨੂੰ ਲੈ ਕੇ। ਹੁਣ ਸੀਟਿੰਗ ਐਮਐਲਏ ਨੇ ਵਿਜੇ ਸਿੰਗਲਾ, 2027 ਦੇ ਵਿੱਚ ਜੇ ਉਹਨਾਂ ਨਾਲ ਪੇਚਾ ਪੈ ਗਿਆ, ਫਿਰ ਤੁਸੀਂ ਆਪ ਆਪ ਛੱਡ ਕੇ ਤਾਂ ਨਹੀਂ ਜਾਓਗੇ? ਟਿਕਟ ਨੂੰ ਲੈ ਕੇ ਵਾਅਦਾ ਹੋਇਆ ਤੁਹਾਡੇ ਨਾਲ? ਤੁਹਾਨੂੰ ਸੈਲਫ ਰਿਸਪੈਕਟ ਕੌਣ ਨਹੀਂ ਦੇ ਰਹੇ? ਇਸ ਸਮੇਂ ਲੀਡ ਕਰ ਰਹੇ ਨੇ ਪੰਜਾਬ ਕਾਂਗਰਸ ਨੂੰ ਰਾਜਾ ਵੜਿੰਗ, ਕੀ ਉਹ ਰਿਸਪੈਕਟ ਨਹੀਂ ਦੇ ਰਹੇ?
ਜਿਹੜਾ ਪੁਰਾਣਾ ਬੋਲਬਾਲਾ ਪਾਰਟੀ 'ਚ, ਉਹੀ ਅੱਗੇ ਨੇ। ਨਵਾਂ ਨੌਜਵਾਨ ਜਿੱਦਣ ਦੇ ਪ੍ਰਧਾਨ ਬਣੇ ਨੇ, ਇੱਕ ਦਾ ਨਾਂ ਲਓ ਵੀ ਇਸ ਬੰਦੇ ਨੂੰ ਅੱਗੇ ਲੈ ਕੇ ਆਇਆ।
ਵਿਜੇ ਸਿੰਗਲਾ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਵਿਜੇ ਸਿੰਗਲਾ ਦੀ ਗੱਲ ਨਹੀਂ ਕਰਦਾ।
ਮਾਨਸਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਖਰਾ ਨਹੀਂ ਉਤਰਿਆ। ਇਸ ਤੋਂ ਪਹਿਲਾਂ ਨਾਜਰ ਸਿੰਘ ਮਾਨਸ਼ੀਆ ਸੀਗੇ, ਉਹ ਛੱਡ ਕੇ ਚਲੇ ਗਏ। ਵਿਜੇ ਸਿੰਗਲਾ ਨੂੰ ਲਿਆਂਦਾ, ਕਰਪਸ਼ਨ ਦੇ ਦੋਸ਼ ਲੱਗ ਗਏ। ਹੁਣ ਤੁਸੀਂ ਆਮ ਆਦਮੀ ਪਾਰਟੀ ਚ ਆਏ ਹੋ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਜਿਸ ਦੇ ਅੰਦਰ ਅੱਗ ਹੋਵੇ ਨਾ ਕੰਮ ਕਰਨ ਦੀ, ਲੋਕਾਂ ਦਾ ਕੁਝ ਸਵਾਰਨ ਦੀ, ਜਿਹਨੂੰ ਨੀਂਦ ਨਾ ਹੋਵੇ ਨਾ ਰਾਤ ਨੂੰ ਨਾ ਸਵੇਰੇ, ਠੀਕ ਹੈ, ਉਹ ਕਦੇ ਵੀ ਕਿਸੇ ਨਾਲ ਦਗਾ ਨਹੀਂ ਕਮਾਉਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਪੰਜਾਬ ਕਾਂਗਰਸ ਨੂੰ ਕਈ ਨੌਜਵਾਨ ਆਗੂ ਛੱਡ ਕੇ ਜਾ ਰਹੇ ਨੇ, ਉਹਨਾਂ ਵਿੱਚੋਂ ਇੱਕ ਨਾਮ ਹੈ ਮਾਨਸਾ ਜ਼ਿਲ੍ਹੇ ਦਾ ਵੱਡਾ ਨੌਜਵਾਨ ਆਗੂ ਜਸਪਿੰਦਰ ਸਿੰਘ ਚਹਿਲ। ਆਖਰਕਾਰ ਜਸਪਿੰਦਰ ਸਿੰਘ ਚਹਿਲ ਹੋਰਾਂ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਕਿਉਂ ਸ਼ਮੂਲੀਅਤ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾ ਸਵਾਲ ਹੀ, ਕਿਉਂ ਕਾਂਗਰਸ ਛੱਡਣੀ ਪਈ ਤੁਹਾਨੂੰ? ਕਿਹੜੇ ਆਗੂ ਤੁਹਾਨੂੰ ਦੁਖੀ ਕਰ ਰਹੇ ਸੀਗੇ? ਆਖਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਕਿਉਂ ਸ਼ਮੂਲੀਅਤ ਕੀਤੀ?
ਵੇਖੋ, ਜਦੋਂ ਕੋਈ ਬਹੁਤ ਮਤਲਬ ਕਹਿ ਸਕਦੇ ਆ ਪੁਰਾਣਾ ਟਕਸਾਲੀ ਪਰਿਵਾਰ ਛੱਡ ਕੇ ਜਾਂਦਾ ਕੋਈ ਪਾਰਟੀ, ਉਹਦੀ ਕੋਈ ਛੋਟੀ ਵਜ੍ਹਾ ਨਹੀਂ ਹੁੰਦੀ, ਵੱਡੀ ਵਜ੍ਹਾ ਹੁੰਦੀ ਹੈ। ਮੇਰਾ ਛੱਡਣ ਦਾ ਕਾਰਨ ਸਿਰਫ ਸੈਲਫ ਰਿਸਪੈਕਟ, ਇੱਜ਼ਤ ਆ, ਠੀਕ ਹੈ। ਉਧਰ ਕਿਤੇ ਨਾ ਕਿਤੇ ਹੁਣ ਮੈਨੂੰ ਕਾਫੀ ਸਮੇਂ ਤੋਂ ਮਹਿਸੂਸ ਹੋ ਰਿਹਾ ਸੀਗਾ, ਠੀਕ ਹੈ, ਕਿ ਮੇਰੇ ਨਾਲ ਮੇਰੀ ਮਿਹਨਤ ਦਾ ਜਿਹੜਾ ਸਹੀ ਮੁੱਲ ਆ ਮੈਨੂੰ ਮਿਲ ਨਹੀਂ ਰਿਹਾ, ਵਿਤਕਰਾ ਹੋ ਰਿਹਾਗਾ। ਜਿਹੜੇ ਇਸ ਟਾਈਮ ਲੀਡਰ ਸਾਹਿਬਾਨ ਕਮਾਂਡ ਕਰ ਰਹੇ ਨੇ ਪਾਰਟੀ ਨੂੰ, ਠੀਕ ਹੈ, ਈਗੋਇਸਟ ਆਪਣੇ ਆਪ ਦੇ ਵਿੱਚ ਮੈਂ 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 ਜ਼ਿਆਦਾ, ਜੋ ਪਾਰਟੀ 'ਚ ਨਹੀਂ ਹੋਣੀ ਚਾਹੀਦੀ। ਅਸੀਂ ਆਮ ਘਰਾਂ ਦੇ ਜਿਹੜੇ ਨੌਜਵਾਨ ਆ, ਬੜੀ ਮਿਹਨਤ ਨਾਲ, ਠੀਕ ਹੈ, ਆਪਦੇ ਪਰਿਵਾਰ ਜਿਵੇਂ ਕਹਿ ਸਕਦੇ ਹਾਂ ਪਰਿਵਾਰ ਤੋਂ ਪਰਿਵਾਰ, ਪਰਿਵਾਰ ਤੋਂ ਪਰਿਵਾਰ, ਪੀੜ੍ਹੀ ਦਰ ਪੀੜ੍ਹੀ ਪਾਰਟੀ ਲਈ ਕੰਮ ਕਰਦੇ ਆ ਰਹੇ ਹਾਂਗੇ। ਜਦੋਂ ਇੰਨੀਆਂ ਪੀੜ੍ਹੀਆਂ ਤੋਂ ਬਾਅਦ ਵੀ ਬੰਦਾ ਕੋਈ ਮਿਹਨਤ ਕਰਦਾ, ਠੀਕ, ਉਹਦਾ ਸਹੀ ਮੁੱਲ ਨਾ ਮਿਲੇ, ਉਹਨੂੰ ਹੱਕ ਨਾ ਮਿਲੇ, ਉਹਨੂੰ ਇੱਜ਼ਤ ਨਾ ਮਿਲੇ। ਮੁੱਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਕੱਲੀ ਟਿਕਟ ਦੀ ਦੌੜ ਆ ਜਾਂ ਚੇਅਰਮੈਨੀ ਦੀ ਦੌੜ ਆ। ਮੁੱਲ ਦਾ ਮਤਲਬ ਹੁੰਦਾ ਉਹਨੂੰ ਘੱਟੋ ਘੱਟ ਉਹਦੀ ਪੁੱਛ ਗਿੱਛ ਹੋਵੇ, ਉਹਦੀ ਇੱਜ਼ਤ ਹੋਵੇ, ਹਰੇਕ ਬੰਦਾ ਮਾਨ ਸਨਮਾਨ ਲਈ ਫਿਰਦਾ।
ਸੈਲਫ ਰਿਸਪੈਕਟ ਦੀ ਤੁਸੀਂ ਗੱਲ ਕੀਤੀ ਹੈ, ਉਧਰ ਧੂਰੀ ਤੋਂ ਦਲਵੀਰ ਸਿੰਘ ਗੋਲਡੀ ਹੋਰੀ ਵੀ ਇਹੀ ਗੱਲ ਕਹਿ ਕੇ ਛੱਡ ਕੇ ਗਏ ਨੇ ਕਾਂਗਰਸ ਕਿ ਉਹਨਾਂ ਨੂੰ ਸੈਲਫ ਰਿਸਪੈਕਟ ਨਹੀਂ ਮਿਲ ਰਹੀ। ਤੁਸੀਂ ਵੀ ਇਹੀ ਗੱਲ ਕਹਿ ਰਹੇ ਹੋ। ਤੁਹਾਨੂੰ ਸੈਲਫ ਰਿਸਪੈਕਟ ਕੌਣ ਨਹੀਂ ਦੇ ਰਹੇ? ਇਸ ਸਮੇਂ ਲੀਡ ਕਰ ਰਹੇ ਨੇ ਪੰਜਾਬ ਕਾਂਗਰਸ ਨੂੰ ਰਾਜਾ ਵੜਿੰਗ, ਕੀ ਉਹ ਰਿਸਪੈਕਟ ਨਹੀਂ ਦੇ ਰਹੇ?
ਵੇਖੋ, ਜੋ ਅੱਜ ਤਾਂ ਲੁਧਿਆਣੇ ਤੋਂ ਲੜ ਰਹੇ ਨੇ ਵੜਿੰਗ ਸਾਹਿਬ, ਉਹ ਨੌਜਵਾਨ ਪੋਲਿਟਿਕਸ ਚੋਂ ਆਏ ਨੇ, ਯੂਥ ਦੇ ਲੀਡਰ ਸੀਗੇ। ਰਾਹੁਲ ਗਾਂਧੀ ਜੀ ਨੇ ਉਹਨਾਂ ਨੂੰ ਆਲ ਇੰਡੀਆ ਦਾ ਪ੍ਰਧਾਨ ਵੀ ਬਣਾਇਆ
ਜੀ।
ਇਸ ਕਰਕੇ ਉਹਨਾਂ ਦਾ ਜਿਹੜਾ ਸਹਿਚਾਰ ਸੀ ਨੌਜਵਾਨਾਂ ਨਾਲ ਸੀ। ਜਦੋਂ ਸਾਡੇ ਵਰਗੇ ਨੌਜਵਾਨ ਸਿਆਸਤ ਕਰਦੇ ਨੇ, ਕਿਸੇ ਪਾਰਟੀ ਨਾਲ ਜੁੜਦੇ ਨੇ, ਠੀਕ ਹੈ, ਮੈਂ ਤਾਂ ਦੇਖੋ ਪੁਰਾਣੀ ਕਾਂਗਰਸ ਨਾਲ ਜੁੜਿਆ ਹੋਇਆ, ਪਰ ਯੂਥ ਕਾਂਗਰਸ ਤੋਂ ਮੈਂ ਆਪਣੀ ਪੋਲਿਟਿਕਸ ਸ਼ੁਰੂ ਕੀਤੀ ਸੀ।
ਜੀ
ਯੂਥ ਕਾਂਗਰਸ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਮੁੰਡੇ ਆਲ ਇੰਡੀਆ ਪ੍ਰਧਾਨ ਹੁੰਦੇ, ਕਿੰਨੇ ਕੁ ਨੂੰ ਅੱਗੇ ਲੈ ਕੇ ਆਏ ਨੇ, ਹੁਣ ਉਹ ਪਾਰਟੀ ਦੇ ਪ੍ਰਧਾਨ ਨੇ, ਕਿੰਨੇ ਕੁ ਹੁਣ ਅੱਗੇ ਲੈ ਕੇ ਆਏ ਨੇ ਉਹ, ਠੀਕ ਹੈ, ਇਹ ਬਹੁਤ ਵੱਡਾ ਸਵਾਲ ਆ। ਸਾਡੇ ਵਰਗੇ ਮਿਹਨਤੀ ਮੁੰਡੇ, ਕੋਈ ਮਿਹਨਤ 'ਚ ਕਮੀ ਨਹੀਂ, ਠੀਕ ਹੈ, ਕੋਈ ਇਕੱਠ ਕਰਨ 'ਚ ਸਾਡੇ 'ਚ ਕਮੀ ਨਹੀਂ, ਕੋਈ ਨੌਜਵਾਨਾਂ 'ਚ ਤਾਲਮੇਲ ਕਰਨ 'ਚ ਕਮੀ ਨਹੀਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਸੀਂ ਪ੍ਰੋਪਰ ਸਾਡਾ ਤਾਲਮੇਲ ਆ, ਫਿਰ ਵੀ ਸਾਨੂੰ ਅੱਖੋਂ ਪਰੇ ਰੱਖਿਆ ਜਾਂਦਾ ਗਾ, ਠੀਕ ਹੈ ਨਾ। ਉਹੀ ਪੁਰਾਣੇ ਲੀਡਰਾਂ ਨੂੰ ਅੱਗੇ, ਉਹੀ ਰੁਪਏ ਵਾਲੇ ਬੰਦੇ ਅੱਗੇ, ਉਹੀ ਮਤਲਬ ਜੇ ਆਪਾਂ ਕਹੀਏ ਜਿਹੜਾ ਪੁਰਾਣਾ ਬੋਲਬਾਲਾ ਪਾਰਟੀ 'ਚ ਉਹੀ ਅੱਗੇ ਨੇ। ਨਵਾਂ ਨੌਜਵਾਨ ਜਿੱਦਣ ਦੇ ਪ੍ਰਧਾਨ ਬਣੇ ਨੇ, ਇੱਕ ਦਾ ਨਾਂ ਲਓ ਵੀ ਇਸ ਬੰਦੇ ਨੂੰ ਅੱਗੇ ਲੈ ਕੇ ਆਇਆ ਪੁਰਾਣਿਆਂ ਚੋਂ, ਕੋਈ ਨਵਾਂ ਆ ਕੇ ਰੁਪਏ ਵਾਲਾ ਬੰਦਾ ਅੱਗੇ ਆ ਗਿਆ, ਉਹ ਗੱਲ ਵੱਖ।
ਤੁਹਾਡਾ 2022 ਦੇ ਵਿੱਚ ਪੇਚਾ ਪੈ ਗਿਆ ਸੀ ਮੂਸੇ ਵਾਲਾ ਹੋਰਾਂ ਨਾਲ ਟਿਕਟ ਨੂੰ ਲੈ ਕੇ, ਹੁਣ ਸੀਟਿੰਗ ਐਮਐਲਏ ਨੇ ਵਿਜੇ ਸਿੰਗਲਾ, 2027 ਦੇ ਵਿੱਚ ਜੇ ਉਹਨਾਂ ਨਾਲ ਪੇਚਾ ਪੈ ਗਿਆ ਫਿਰ ਤੁਸੀਂ ਆਪ ਛੱਡ ਕੇ ਤਾਂ ਨਹੀਂ ਜਾਓਗੇ? ਇਸ ਵਿੱਚ ਕੀ ਗਰੰਟੀ ਹੈ ਕਿ ਟਿਕਟ ਨੂੰ ਲੈ ਕੇ ਵੀ ਇੱਥੇ ਮੈਂ ਪੁੱਛ ਲੈਣਾ ਸਵਾਲ, ਟਿਕਟ ਨੂੰ ਲੈ ਕੇ ਵਾਅਦਾ ਹੋਇਆ ਤੁਹਾਡੇ ਨਾਲ? ਕਿਉਂਕਿ ਇੱਕ ਇਹ ਵੀ ਚਰਚਾ ਹੈ ਕਿ ਵਿਜੇ ਸਿੰਗਲਾ ਹੋਰਾਂ ਤੇ ਕਰਪਸ਼ਨ ਦਾ ਦੋਸ਼ ਹੈ, ਆਮ ਆਦਮੀ ਪਾਰਟੀ ਨਹੀਂ ਚਾਹੂਗੀ ਕਿ ਜਿਸ ਨੂੰ ਅਸੀਂ ਕਰਪਸ਼ਨ ਦੇ ਦੋਸ਼ਾਂ ਹੇਠ ਕੱਢਿਆ ਹੋਵੇ ਉਸ ਨੂੰ ਅਸੀਂ ਦੁਬਾਰਾ ਐਮਐਲਏ ਲੜਾਵਾਂਗੇ। ਤਾਂ ਇਹ ਚਰਚਾ ਹੈ ਕਿ ਜਸਪਿੰਦਰ ਸਿੰਘ ਚਹਿਲ ਹੋਰਾਂ ਨੂੰ 2027 ਦੀ ਚੋਣ ਲੜਾਉਣ ਦੇ ਲਈ ਆਮ ਆਦਮੀ ਪਾਰਟੀ ਨੇ ਲਿਆਂਦਾ ਹੈ।
ਨਹੀਂ, ਬਿਲਕੁਲ ਗਲਤ ਗੱਲ ਹੈ ਇਹ, ਕੋਈ ਕਮਿਟਮੈਂਟ ਨਹੀਂ, ਠੀਕ ਹੈ, ਕੋਈ ਟਿਕਟ ਦੀ ਗੱਲ ਨਹੀਂ, ਕੋਈ ਗੱਲ ਨਹੀਂ ਇੱਦਾਂ ਦੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਹੜੀ ਮੈਂ ਪਾਰਟੀ ਛੱਡੀ ਆ ਉਹ ਸਿਰਫ ਇੱਜ਼ਤ ਲਈ ਛੱਡੀ ਆ। ਜੇ ਮੈਂ ਟਿਕਟ ਲਈ ਛੱਡੀ ਹੁੰਦੀ ਤਾਂ 2 ਸਾਲ ਪਹਿਲਾਂ 22 'ਚ ਟਿਕਟ ਕੱਟੀ ਸੀ, ਮੈਂ ਉਦੋਂ ਛੱਡ ਕੇ ਜਾਂਦਾ। 2 ਸਾਲ ਨਹੀਂ ਛੱਡੀ ਨਾ, 2 ਸਾਲ ਮੈਂ ਵੇਖਿਆ ਵੀ ਕਾਂਗਰਸ ਕੀ ਕਰਦੀ ਹੈ ਮੇਰੇ ਲਈ, ਕੀ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਮੈਂ ਧਿਆਨ 'ਚ ਆ, ਸਿਵਾਏ ਇੱਕ ਬੰਦੇ ਤੋਂ ਮੇਰੀ ਕਿਸੇ ਨੇ ਵਾਹੀ ਨਹੀਂ ਫੜੀ। ਬਰਿੰਦਰ ਢਿੱਲੋਂ ਪੰਜਾਬ ਦੇ ਪ੍ਰਧਾਨ ਸੀ, ਹਾਂ,
ਉਹ ਵੀ ਦੁਖੀ ਨੇ, ਉਹ ਕਹਿੰਦੇ ਸਵਾਲ ਉਠਾ ਰਹੇ ਨੇ।
ਉਹ ਹਰ ਨੌਜਵਾਨ ਦੀ ਬਾਂਹ ਫੜਦਾ, ਹਰ ਨੌਜਵਾਨ ਦੀ। ਮੇਰਾ ਵੱਡਾ ਭਰਾ ਹੈਗਾ, ਸਿਆਸੀ ਤੌਰ ਤੇ ਵੀ ਮੇਰੇ ਤੋਂ ਸੀਨੀਅਰ ਨੇ, ਉਮਰ 'ਚ ਵੀ ਬੜਾ ਸਤਿਕਾਰ ਆ ਹਰੇਕ ਨੌਜਵਾਨ।
ਰੋਕਿਆ ਨਹੀਂ ਤੁਹਾਨੂੰ ਉਹਨਾਂ ਨੇ?
ਨਹੀਂ, ਉਹਨਾਂ ਨੇ ਕਿਹਾ ਸੀ, ਮੈਂ 2 ਸਾਲ ਉਹਨਾਂ ਕਰਕੇ ਰੁਕਿਆ ਹੋਇਆ ਸੀ।
ਹੁਣ
2 ਸਾਲ ਉਹਨਾਂ ਕਰਕੇ ਰੁਕਿਆ ਸੀ। ਨਹੀਂ, ਉਹਨਾਂ ਨੇ ਕਿਹਾ ਸੀ, ਮੈਂ 2 ਸਾਲ ਉਹਨਾਂ ਕਰਕੇ ਰੁਕਿਆ ਹੋਇਆ ਸੀ।
ਹੁਣ
2 ਸਾਲ ਉਹਨਾਂ ਕਰਕੇ ਰੁਕਿਆ ਸੀ ਮੈਂ। ਮੈਂ ਉਹਨਾਂ ਨੂੰ ਕਿਹਾ ਸੀ, ਬਾਈ ਜੀ 2 ਸਾਲ ਮੈਂ ਕਿਧਰੇ ਨਹੀਂ ਜਾਂਦਾ, ਮੈਂ ਤਾਂ ਲੋਕ ਸਭਾ ਤੱਕ ਦੇਖੂੰਗਾ, ਠੀਕ ਹੈ, ਜੇ ਮੈਂ 22 'ਚ ਜਾਣਾ ਹੋਵੇ, ਠੀਕ ਹੈ, ਤਾਂ ਮੈਂ 22 'ਚ ਹੀ ਚਲਾ ਜਾਂਦਾ, ਠੀਕ ਹੈ। ਇੱਕ ਸਾਡੇ ਇੰਚਾਰਜ ਨੇ ਕ੍ਰਿਸ਼ਨ ਆਲੋਵੇਰਾ, ਜਿਹੜੇ ਆਲ ਇੰਡੀਆ ਇੰਚਾਰਜ ਨੇ ਕ੍ਰਿਸ਼ਨ ਜੀ, ਬਹੁਤ ਮਤਲਬ ਕਿ ਉਹ ਵੀ ਨੌਜਵਾਨਾਂ ਨੂੰ ਪਿਆਰ ਦਿੰਦੇ ਨੇ, ਉਹਨਾਂ ਦਾ ਧਿਆਨ ਰੱਖਦੇ ਨੇ। ਜਦੋਂ ਕੋਈ ਬੇਵਸ ਬੰਦਾ ਹੋ ਜੇ, ਠੀਕ ਹੈ, ਮੈਨੂੰ ਇਹ ਬੇਵਸ ਲੱਗੇ, ਫਿਰ ਮੈਂ ਕਿਹਾ ਕਾਹਦੇ ਲਈ ਇਹਨਾਂ ਦੇ ਮੋਢਿਆਂ ਤੇ ਇੰਨਾ ਭਾਰ ਪਾਇਆ ਆਪਾਂ ਵਿਚਾਰੇ, ਉਹ ਆਪਦੀ ਲੜਾਈ ਲੜਨ ਕਿ ਤੇਰੀ ਲੜਨ, ਤਾਂ ਆਪਾਂ ਆਪਣਾ ਰਾਸਤਾ ਅਲੱਗ ਕਰ ਲਿਆ। ਤੁਸੀਂ ਸਵਾਲ ਕੀਤਾ ਸੀ ਕਿ ਜੇ ਤੁਹਾਨੂੰ 27 ਚ ਨਾ ਦਿੱਤੀ, ਤੁਹਾਡਾ ਪੇਚਾ ਇਹਨਾਂ ਨਾਲ ਪੈ ਗਿਆ, ਠੀਕ ਹੈ ਬਾਈ ਜੀ, ਮੈਂ ਛੱਡ ਕੇ ਨਹੀਂ ਸੀ ਗਿਆ ਪਾਰਟੀ, ਮੈਨੂੰ ਕੱਢਿਆ ਗਿਆ 2 ਸਾਲਾਂ ਬਾਅਦ। ਟਿਕਟ ਮਿਲਣਾ ਨਾ ਮਿਲਣਾ ਇੱਕ ਅਲੱਗ ਗੱਲ ਆ। ਮੈਂ ਜਿਹੜੀ ਚੀਜ਼ ਨਾਲ ਲੱਗਦਾਗਾ, ਜਿਸ ਇਨਸਾਨ ਨਾਲ ਲੱਗਦਾਗਾ, ਜੇ ਅਸੀਂ 90 ਸਾਲਾਂ ਤੋਂ ਵਫਾਦਾਰੀ ਨਿਭਾ ਸਕਦੇ ਹਾਂ, ਠੀਕ ਹੈ, ਹੁਣ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਪਾਰਟੀ ਨਾਲ ਖੜ ਸਕਦੇ ਹਾਂ। ਭਾਰਤ ਜੋੜੋ ਯਾਤਰਾ ਹੀ ਰਾਹੁਲ ਗਾਂਧੀ ਦੀ, ਮੈਂ 10 ਦਿਨ ਨਾਲ ਰਹਿ ਕੇ ਪੈਦਲ ਤੁਰ ਕੇ 100 ਮੁੰਡੇ ਦੇ ਕਾਫਲੇ ਨਾਲ ਦਿਨ ਰਾਤ ਭੁੱਖੇ ਤਿਹਾਏ ਰਹਿ ਕੇ ਐਨ ਸਵੇਰੇ 5 ਵਜੇ 4 ਵਜੇ ਉੱਠ ਖੜਦੀ ਸੀ। ਪੋਹ ਮਾਘ ਦੀਆਂ ਰਾਤਾਂ ਸੀ, ਜਨਵਰੀ ਦੇ ਮਹੀਨੇ ਤੁਸੀਂ ਵੇਖ ਲਓ ਕਿੰਨੀ ਭੈੜੀ ਠੰਡ ਹੁੰਦੀ ਆ, ਤੇ ਉੱਠ ਕੇ ਉਹਦੇ ਨਾਲ ਪੈਦਲ ਯਾਤਰਾ ਕਰ ਸਕਦੇ, it means ਜਨੂਨ ਸੀ, ਠੀਕ ਹੈ, ਲੜਾਈ ਲੜਨ ਦੀ ਪਾਰਟੀ ਪ੍ਰਤੀ। ਪਰ ਜਦੋਂ ਪਤਾ ਲੱਗੇ ਕਿ ਹੁਣ ਸਾਡੇ ਨਹੀਂ ਰਹੇ, ਸਾਡੇ ਪ੍ਰਤੀ ਨਫ਼ਰਤ ਰੱਖਦੇ ਆ, ਤਾਂ ਉਦੋਂ ਕਿਸੇ ਵੀ ਖੇਤਰ 'ਚ ਆਪਦਾ ਰਾਹ ਅਲੱਗ ਕਰ।
ਤਿਆਰ ਹੋ ਜੇ ਟਿਕਟ ਦਿੱਤੀ ਆਮ ਆਦਮੀ ਪਾਰਟੀ ਵੱਲੋਂ 2027 ਦੇ ਵਿੱਚ?
ਦੇਖੋ, ਉਹ ਪਾਰਟੀ ਨੇ ਫੈਸਲਾ ਕਰਨਾ। ਬਿਲਕੁਲ ਜੇ ਟਿਕਟ ਦੇਣਗੇ ਤਾਂ ਜ਼ੋਰ ਸ਼ੋਰ ਨਾਲ ਲੜਾਂਗੇ, ਠੀਕ ਹੈ, ਤੇ ਜੇ ਪਾਰਟੀ ਨੇ ਕੀ ਸੋਚਿਆ ਕੀ ਕਰਨਾ, ਉਹ ਪਾਰਟੀ ਦੇ ਹੱਥ ਆ।
ਵਿਜੇ ਸਿੰਗਲਾ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ ਹਲਕੇ 'ਚ?
ਦੇਖੋ, ਉਹਨਾਂ ਦਾ ਪੁਰਾਣਾ ਰਸੂਖ ਹੈਗਾ ਆਪੋ ਆਪਣਾ, ਠੀਕ ਹੈ, ਹਰ ਬੰਦਾ ਆਪੋ ਆਪਣੀ ਮਿਹਨਤ ਦੀ ਖਾਂਦਾ ਗਾ। ਲੋਕਾਂ ਨੇ ਐਮਐਲਏ ਬਣਾਇਆ ਸੀ ਉਹਨਾਂ ਨੂੰ, ਠੀਕ ਹੈ, ਚੰਗੇ ਰਸੂਖ ਨਾਲ ਹੀ ਬਣਾਇਆ ਹੋਊਗਾ।
ਨਹੀਂ, ਕੰਮ ਕਰ ਰਹੇ ਨੇ, ਮੈਂ ਕੰਮਾਂ ਤੇ ਕਹਿ ਰਿਹਾ ਕਿਉਂਕਿ ਤੁਸੀਂ ਵਿਰੋਧੀ ਧਿਰ ਦਾ ਰੋਲ ਤਾਂ ਨਿਭਾਇਆ ਨਾ ਤੁਸੀਂ ਦੋ ਸਾਲਾਂ ਦੇ ਵਿੱਚ।
ਕੰਮ ਮੈਂ 2 ਸਾਲਾਂ ਦੇ ਵਿੱਚ ਦੇਖੋ, ਸੀਐਮ ਸਾਹਿਬ ਦੇ ਜੋ ਕੰਮ ਸੀਗੇ, ਮੈਂ ਵਿਜੇ ਸਿੰਗਲਾ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰੂੰਗਾ ਜਿਸ ਨੂੰ ਵੇਖ ਕੇ ਮੈਂ ਪ੍ਰਭਾਵ ਚ ਆਇਆ। ਮੈਂ ਗੱਲ ਕਰੂੰਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਮੁੱਖ ਮੰਤਰੀ ਸਾਹਿਬ ਨੇ ਜੋ ਕੰਮ ਕੀਤੇ ਨੇ, ਠੀਕ ਹੈ, ਜਿਸ ਸੋਚ ਨੂੰ ਲੈ ਕੇ ਚੱਲੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਨੂੰ, ਠੀਕ ਹੈ, ਜਿਸ ਸੋਚ ਤੇ ਉਹ ਕੰਮ ਕਰ ਰਹੇ ਨੇ, ਮੈਨੂੰ ਉਹ ਪਸੰਦ ਆ। ਉਹਨਾਂ ਦੇ ਕੰਮ ਬੋਲ ਰਹੇ ਨੇ ਪਿੰਡਾਂ 'ਚ। ਦੇਖੋ, ਜਿਹੜੀ ਪਾਰਟੀ ਨਾਲ ਜਿਹੜਾ ਬੰਦਾ ਜੁੜਿਆ ਹੁੰਦਾਗਾ, ਕੰਮ ਤਾਂ ਉੱਪਰੋਂ ਹੋਣੇ ਨੇ, ਉਹਦੇ ਹਿੱਸੇ ਪੈ ਜਾਂਦੇ ਨੇ। ਜੋ ਕੰਮ ਸੀਐਮ ਸਾਹਿਬ ਕਰ ਰਹੇ ਨੇ, ਉਹ ਹਰ ਐਮਐਲਏ ਮਿਨਿਸਟਰ ਦੇ ਹਿੱਸੇ ਪੈ ਗਏ, ਠੀਕ ਹੈ। ਜਿੱਦਾਂ ਕਿ ਬਿਜਲੀ ਦਾ ਬਿੱਲ ਆ, ਉਹੀ ਗ੍ਰਿਡ ਨੇ, ਉਹੀ ਘਰ ਨੇ, ਸਭ ਕੁਝ ਉਹੀ ਪੰਜਾਬ ਆ, ਤੇ ਹੁਣ ਬਿੱਲ ਜ਼ੀਰੋ ਕਿਵੇਂ ਆਉਣ ਲੱਗ ਗਿਆ? ਬਹੁਤ ਵੱਡੀ ਹਰ ਹਿੰਦੂ ਵਰਗ ਲਈ, ਵਪਾਰੀ ਲਈ ਔਰ ਕਿਸਾਨ ਲਈ, ਮਜ਼ਦੂਰ ਲਈ, ਹਰ ਫੀਲਡ ਲਈ। ਤੁਸੀਂ ਕਿੱਥੇ ਰਹਿੰਦੇ ਹੋ? ਮੋਹਾਲੀ ਰਹਿੰਦੇ ਹੋ ਸ਼ਾਇਦ।
ਹਾਂਜੀ।
ਠੀਕ ਹੈ, ਮੋਹਾਲੀ ਵੀ ਪੁੱਛ ਲਿਓ, ਜਿਹੜੇ ਫਲੈਟਾਂ 'ਚ ਰਹਿੰਦੇ ਨੇ, ਘਰਾਂ 'ਚ ਰਹਿੰਦੇ, ਬਿੱਲ ਨਹੀਂ ਆ ਰਿਹਾ। ਮੇਰਾ ਕਹਿਣ ਦਾ ਮਤਲਬ ਉਹੀ ਨਹਿਰਾਂ ਨੇ, ਉਹੀ ਕੱਸੀਆਂ ਨੇ ਤੇ ਪਾਣੀ ਕੱਸੀ ਦਾ ਬੇਹਿਸਾਬ ਆ ਰਿਹਾ ਹੈਗਾ। ਮੇਰਾ ਕਹਿਣ ਦਾ ਮਤਲਬ ਉਹੀ ਸੜਕਾਂ ਨੇ, ਉਹੀ ਟੋਲ ਪਲਾਜ਼ੇ ਨੇ, 16 ਦੇ 16 ਟੋਲ ਪਲਾਜ਼ੇ ਚੁਕਾਤੇ। ਇਹਦੀ ਰਾਹਤ ਜਿਹੜੀ ਸਾਡੇ ਆਮ ਲੋਕਾਂ ਨੂੰ ਮਿਲੀ ਆ ਤੇ ਉਹਦਾ ਫਾਇਦਾ ਕਿਹਨੂੰ ਹੋਣਾ? ਲੋਕਾਂ ਨੂੰ ਹੋਣਾ। ਤੇ ਹਰ ਲੀਡਰ ਨੇ ਪਿੰਡਾਂ 'ਚ ਜਾ ਕੇ ਕਹਿਣਾ ਵੀ ਅਸੀਂ ਭਾਈ ਸਾਡੀ ਸਰਕਾਰ ਨੇ ਇਹ ਕੰਮ ਕਰਾਇਆ, ਉਹਨਾਂ ਨੇ ਹਿੱਸੇ ਆਉਣੇ ਹੀ ਆਉਣਾ।
ਮਾਨਸਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਖਰਾ ਨਹੀਂ ਉਤਰਿਆ। ਇਸ ਤੋਂ ਪਹਿਲਾਂ ਨਾਜਰ ਸਿੰਘ ਮਾਨਸ਼ੀਆ ਸੀਗੇ, ਉਹ ਛੱਡ ਕੇ ਚਲੇ ਗਏ। ਵਿਜੇ ਸਿੰਗਲਾ ਲਿਆਂਦਾ, ਕਰਪਸ਼ਨ ਦੇ ਦੋਸ਼ ਲੱਗ ਗਏ। ਹੁਣ ਤੁਸੀਂ ਆਮ ਆਦਮੀ ਪਾਰਟੀ ਚ ਆਏ ਹੋ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਬਿਲਕੁਲ ਉਤਰਾਂਗੇ, ਕਿਉਂ ਨਹੀਂ ਉਤਰਾਂਗੇ? ਜੇ ਆਪਾਂ ਇੱਕ ਸੋਚ ਨਾਲ ਜੁੜੇ ਆਂਗੇ ਤਾਂ ਕੁਝ ਸੋਚ ਕੇ ਜੁੜੇ ਹੋਵਾਂਗੇ, ਠੀਕ ਹੈ। ਤੇ ਬਾਕੀ ਭਾਈ ਗੱਲ ਇਹ ਹੈ, ਦੇਖੋ, ਜਿਸ ਦੇ ਅੰਦਰ ਅੱਗ ਹੋਵੇ ਨਾ ਕੰਮ ਕਰਨ ਦੀ, ਲੋਕਾਂ ਦਾ ਕੁਝ ਸਵਾਰਨ ਦੀ, ਜਿਹਨੂੰ ਨੀਂਦ ਨਾ ਹੋਵੇ ਨਾ ਰਾਤ ਨੂੰ ਨਾ ਸਵੇਰੇ, ਠੀਕ ਹੈ, ਉਹ ਕਦੇ ਵੀ ਕਿਸੇ ਨਾਲ ਦਗਾ ਨਹੀਂ ਕਮਾਊਗਾ।
ਗਰੰਟੀ ਇਸ ਦੀ ਆਮ ਆਦਮੀ ਪਾਰਟੀ ਚ ਰਹੋਗੇ?
ਦੱਸਾਂ, ਇਹ ਤੁਸੀਂ ਦੇਖੋ, ਮੈਂ ਹਰ ਬੰਦਾ ਆਪਣੇ ਮੂੰਹ ਚੋਂ ਤਾਂ ਕਹੂਗਾ। ਮੇਰੇ ਬਾਰੇ ਤੁਸੀਂ ਮੇਰੇ ਪਿੰਡ ਚੋਂ, ਮੇਰੇ ਪਰਿਵਾਰ ਬਾਰੇ ਪਿੰਡ ਚੋਂ, ਤੁਸੀਂ ਮੇਰੇ ਪਿੰਡ ਆਏ ਹੋ, ਜਿਹਨੂੰ ਮਰਜ਼ੀ ਪੁੱਛ ਲਿਓ, ਲੋਕਾਂ ਨੂੰ ਪੁੱਛ ਲਿਓ, ਆਸੇ-ਪਾਸੇ ਪਿੰਡਾਂ ਚੋਂ ਪੁੱਛ ਲਿਓ, ਸ਼ਹਿਰ ਚੋਂ ਪੁੱਛ ਲਿਓ ਵੀ ਯਾਰ ਇਹ ਕਿਵੇਂ ਆ, ਤੁਹਾਨੂੰ ਦੱਸ ਦੇਣਗੇ। ਕਹਿਣ ਤੋਂ ਭਾਵ ਬਿਨਾਂ ਤਾਕਤ ਤੋਂ ਵੀ ਮੈਂ ਲੋਕਾਂ ਦੇ ਵਿੱਚ ਵਿਚਰਦਾ। ਹੁਣ 2 ਸਾਲ ਦਾ ਕੋਈ ਤਾਕਤ ਨਹੀਂ ਸੀ, ਪਰ ਮੈਂ ਫਿਰ ਵੀ ਦੁੱਖ ਸੁੱਖ 'ਚ ਹਰ ਲੜਾਈ ਉਹਨਾਂ ਦੀ ਲੜੀ ਹੈ। ਕੱਲ ਨੂੰ ਤਾਕਤ ਆਉਂਦੀ ਹੈ ਤੇ 3 ਗੁਣਾ ਵੱਧ ਲੜੂ। ਜਿਹੜਾ ਪਹਿਲਾਂ ਕੁਝ ਹੋਇਆ, ਕਿਸੇ ਲੀਡਰ ਨੇ ਕੀ ਕੀਤਾ, ਕਿਸੇ ਨੇ ਕੀ ਕੀਤਾ, ਮੈਨੂੰ ਨਹੀਂ ਪਤਾ, ਨਾ ਹੀ ਮੈਂ ਉਧਰ ਧਿਆਨ ਦੇਣਾ। ਮੇਰਾ ਕੰਮ ਇਹ ਹੈ ਵੀ ਜਦੋਂ ਮੇਰੇ ਕੋਲੇ ਤਾਕਤ ਆਉਂਦੀ ਆ ਤੇ ਮੈਂ ਲੋਕਾਂ ਦੀ ਝੋਲੀ 'ਚ ਕਿਵੇਂ ਪਾਉਣੀ ਹੈ, ਲੋਕਾਂ ਦੇ ਦੁੱਖ ਸੁੱਖਾਂ 'ਚ ਕਿਵੇਂ ਸਾਂਝ ਪਾਉਣੀ ਹੈ।
ਤੁਸੀਂ ਤਾਕਤ ਦੀ ਗੱਲ ਕੀਤੀ, ਜੇਕਰ ਤੁਹਾਨੂੰ ਮਾਨਸਾ ਹਲਕੇ ਦੇ ਲੋਕ ਮੌਕਾ ਦੇ ਦਿੰਦੇ ਨੇ, ਤੁਸੀਂ ਵਿਧਾਇਕ ਚੁਣੇ ਜਾਂਦੇ ਹੋ, ਤੁਹਾਡੇ ਏਜੰਡੇ ਤੇ ਕਿਹੜੇ ਮੁੱਦੇ ਰਹਿਣਗੇ ਮਾਨਸਾ ਦੇ?
ਦੇਖੋ, ਉਹਦੇ 3 ਸਾਲ ਬਾਈ ਜੀ ਬਾਅਦ ਦੀ ਗੱਲ ਆ, 3 ਸਾਲ ਬਾਅਦ ਦੀ ਗੱਲ।
ਸੋਚਿਆ ਹੋਊਗਾ ਮੁੱਦੇ
ਸੋਚਿਆ, ਮੈਂ ਤੁਹਾਨੂੰ ਦੱਸਦਾ, ਦੋ ਚਾਰ ਮੇਰੇ ਦਿਲ ਦੇ ਏਜੰਡੇ ਜਿਹੜੇ ਜਿਹੜੇ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਆਇਆ। ਮੈਨੂੰ ਸੀਐਮ ਸਾਹਿਬ ਕਹਿੰਦੇ ਵੀ ਕੀ ਚਾਹੀਦਾ, ਕੋਈ ਚੇਅਰਮੈਨ ਨਹੀਂ ਕੋਈ? ਮੈਂ ਕਿਹਾ ਨਹੀਂ ਸਰ, ਤੁਸੀਂ ਇੱਜ਼ਤ ਹੀ ਦੇਤੀ, ਘਰ ਬੁਲਾ ਕੇ ਪਿਆਰ ਦਿੱਤਾ ਬੇਸਾਬਾ, ਮੇਰੇ ਲਈ ਉਹੀ ਬਹੁਤ ਆ। ਮੈਂ ਦੋ ਕੰਮ ਲੈ ਕੇ ਆਇਆ ਹਲਕੇ ਦੇ, ਕਰ ਦਿਓ, ਉਹ ਮੈਂ ਉਹਨਾਂ ਨਾਲ ਸਾਂਝੇ ਕੀਤੇ ਨੇ। ਮੈਂ ਉਹ ਚੈਨਲ ਤੇ ਹਜੇ ਨਹੀਂ ਦੱਸ ਸਕਦਾ, ਠੀਕ ਹੈ, ਕਈ ਵਾਰੀ ਇਸ਼ੂ ਹੁੰਦੇ ਨੇ। ਹਲਕੇ ਦੇ ਕੰਮ ਨੇ, ਲੋਕਾਂ ਦੇ ਕੰਮ ਨੇ। ਮੇਰੀ ਇੱਛਾ ਕਿ ਉਹ ਇੱਥੇ ਆਉਣ ਤੇ ਉਹ ਕਰਕੇ ਜਾਣ, ਬੇਸ਼ੱਕ ਟਿਕਟ ਤਾਂ ਛੱਡੋ, ਠੀਕ ਹੈ, ਕੋਈ ਤਾਕਤ ਵੀ ਨਾ ਦੇਣ। ਜਦੋਂ ਕੰਮ ਹੋ ਗਏ, ਮੈਨੂੰ ਰੂਹ ਨੂੰ ਸਕੂਨ ਆ ਮੇਰੀ ਨੂੰ ਵੀ ਯਾਰ ਦੋ ਕੰਮ ਮੇਰੇ ਬੜੇ ਲੰਬੇ ਸਮੇਂ ਤੋਂ ਹਲਕੇ ਦੇ ਅੜੇ ਪਏ ਸੀ ਲੋਕਾਂ ਦੇ ਤੇ ਉਹ ਕਰਵਾਉਣੇ ਨੇ।
ਸੰਪਰਕ ਤੁਹਾਡੇ ਨਾਲ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਜਾਂ ਤੁਸੀਂ ਆਮ ਆਦਮੀ ਪਾਰਟੀ ਨਾਲ ਕੀਤਾ?
ਦੇਖੋ, ਪੁਰਾਣਾ ਦੋ ਜਦੋਂ ਮੇਰੀ 22 ਤੋਂ ਪਹਿਲਾਂ ਹੀ, ਦੇਖੋ, ਕਈ ਬੰਦੇ ਗਏ ਤਾਂ ਅਕਾਲੀ ਦਲ ਤੇ ਕਾਂਗਰਸ ਚੋਂ ਹੀ ਨੇ। ਕੋਈ 8 ਸਾਲ ਪਹਿਲਾਂ ਚੱਲ ਗਿਆ, ਕੋਈ 7 ਸਾਲ ਪਹਿਲਾਂ ਚੱਲ ਗਿਆ, ਕੋਈ 6 ਸਾਲ, ਕੋਈ 2 ਸਾਲ, ਠੀਕ ਹੈ, ਵੱਧ ਤੋਂ ਵੱਧ 8 ਸਾਲ ਪੁਰਾਣੇ ਜਾਂ 9 ਸਾਲ ਪੁਰਾਣੀ ਪਾਰਟੀ ਹੈ।
ਸਾਡੇ ਚੋਂ ਹੀ ਗਏ ਨੇ, ਰਿਲੇਸ਼ਨ ਹੁੰਦੇ ਨੇ, ਤਾਲਮੇਲ ਹੁੰਦਾ ਰਹਿੰਦਾ, ਇੱਕ ਦੂਜੇ ਨਾਲ ਬੈਠਦੇ ਵੀ ਆ, ਗੱਲਾਂ ਵੀ ਕਰਦੇ ਆ, ਏਜੰਡਿਆਂ ਤੇ ਗੱਲ ਵੀ ਕਰਦੇ ਆ ਵੀ ਤੁਹਾਡਾ ਗਲਤ ਆ, ਤੁਹਾਡਾ ਸਹੀ ਆ। ਸੋ ਪੁਰਾਣਾ ਤਾਲਮੇਲ ਸੀ ਸਾਰਿਆਂ ਨਾਲ, ਕੋਈ ਐਸੀ ਗੱਲ ਨਹੀਂ ਸੀ। ਵਿਚਾਰਧਾਰਾ ਮੈਂ ਕਾਂਗਰਸ ਦੀ ਤੇ ਕੰਮ ਕਰ ਰਿਹਾ ਸੀ, ਕਿਉਂਕਿ ਮੈਨੂੰ ਗੁੜਤੀ ਮਿਲੀ ਸੀ, ਮੈਨੂੰ ਪਰਿਵਾਰ ਚੋਂ ਮਿਲੀ ਸੀ, ਠੀਕ ਹੈ, ਉਹ ਵਿਚਾਰਧਾਰਾ ਨਾਲ ਕੰਮ ਕਰ ਰਿਹਾ ਸੀ। ਇੱਧਰ ਆ ਕੇ ਕਿਤੇ ਨਾ ਕਿਤੇ ਲੱਗਦਾ ਸੀ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਕੰਮ ਕਰੀਏ, ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਕੰਮ ਕਰੀਏ, ਕਿਉਂਕਿ ਖੂਨ 'ਚ ਸੀ ਇੱਕ, ਮੇਰੇ ਮਨ 'ਚ ਸੀ ਇੱਕ ਇਹ ਗੱਲ ਪਹਿਲੇ ਦਿਨ ਤੋਂ। ਸ਼ਹੀਦ ਆਜ਼ਮ ਭਗਤ ਸਿੰਘ ਦਾ ਮੈਂ ਬਹੁਤ ਵੱਡਾ ਆਸ਼ਿਕ ਹਾਂ, ਠੀਕ ਹੈ, ਉਹਨਾਂ ਨੂੰ ਮੈਂ ਪੜ੍ਹਦਾ, ਉਹਨਾਂ ਬਾਰੇ ਸੁਣਦਾ ਗਾ, ਠੀਕ ਹੈ, ਜਦੋਂ ਵੇਖੀਦਾ ਤੇ ਆਪਦੇ ਆਪ 'ਚ ਵੀ ਇੱਕ ਜਨੂਨ ਪੈਦਾ ਹੁੰਦਾ ਗਾ। ਰਾਬਤਾ ਜਿਹੜਾ ਗਾ ਪੁਰਾਣੀ ਸਾਂਝ ਹੋਣ ਕਰਕੇ ਤਾਲਮੇਲ ਸੀਗਾ, ਠੀਕ ਹੈ। ਉਧਰੋਂ ਵੀ ਮੈਨੂੰ ਕਿਹਾ ਗਿਆ ਵੀ ਯਾਰ ਨਵਾਂ ਮੁੰਡਾ, ਤੇਰਾ ਮੁੱਲ ਪਾ ਦੇਣਗੇ, ਇਹ ਤੈਨੂੰ ਜ਼ਮੀਨ ਵਿਕਾ ਦੇਣਗੇ ਤੇਰੇ ਕਾਂਗਰਸੀ ਤਾਂ, ਇਹਨਾਂ ਨੇ ਤੇਰਾ ਮੁੱਲ ਨਹੀਂ ਮੋੜਨਾ, ਵੱਡੇ ਲੀਡਰਾਂ ਦਾ ਬੋਲਬਾਲਾ, ਵਰਤਦੇ ਨੇ, ਵਰਤ ਕੇ ਸੁੱਟ ਦਿੰਦੇ ਨੇ, ਠੀਕ ਹੈ, ਇੱਥੇ ਕੋਈ ਕਿਸੇ ਦਾ ਵਾਲੀ ਵਾਰਸ ਨਹੀਂ। ਜਿਵੇਂ ਆਪਾਂ ਨੈਪਕਿਨ ਯੂਜ਼ ਕਰਕੇ ਸੁੱਟ ਦਿੰਦੇ ਹਾਂ ਵਰਤੋਂ ਕਰਕੇ, ਉਸੇ ਤਰ੍ਹਾਂ ਤੈਨੂੰ ਇਹ ਵਰਤ ਕੇ ਸੁੱਟ ਦੇਣਗੇ। ਮੇਰੇ ਨਾਲ ਦੋ ਚਾਰ ਵਾਰ ਹੋ ਗਿਆ, ਫਿਰ ਆਪਾਂ ਮਨ ਬਣਾ ਕੇ ਰਾਹ ਅੱਡ ਬਣਾ ਲਿਆ।
ਲਾਸਟ ਸਵਾਲ ਬਾਈ ਜੀ, ਇਸ ਸਮੇਂ ਬਠਿੰਡਾ ਹਲਕੇ ਦੇ ਵਿੱਚ ਤੁਸੀਂ ਕੀ ਸਮੀਕਰਨ ਦੇਖਦੇ ਹੋ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਆਮ ਆਦਮੀ ਪਾਰਟੀ ਦਾ?
ਦੇਖੋ, ਬਹੁਤ ਵੱਡੀ ਲੀਡ ਤੇ ਜੀ ਖੁੱਡੀਆਂ ਸਾਹਿਬ ਜਿੱਤਣਗੇ, ਬਹੁਤ ਵੱਡੀ ਲੀਡ ਤੇ ਜਿੱਤਣਗੇ। ਉਹਦਾ ਇੱਕੋ ਹੀ ਕਾਰਨ ਆ, ਇਮਾਨਦਾਰ, ਬੇਦਾਗ। ਤੁਹਾਡਾ ਲਾਸਟ ਸਵਾਲ ਆ, ਮੇਰੀ ਲਾਸਟ ਗੱਲ ਆ। ਗੁਰਮੀਤ ਸਿੰਘ ਖੁੱਡੀਆਂ ਇਮਾਨਦਾਰ, ਬੇਦਾਗ ਇਨਸਾਨ, ਠੀਕ ਹੈ। ਪਹਿਲਾ ਪਰਿਵਾਰ ਆ ਜਿਸ ਦੇ ਮਗਰ ਸਿਆਸਤ, ਜਿਸ ਦੇ ਅੱਗੇ ਸਿਆਸਤ 'ਚ ਦਰਵੇਸ਼ ਸਿਆਸਤਦਾਨ ਲੱਗਦਾ। ਤੁਸੀਂ ਕਿਸੇ ਸਿਆਸੀ ਬੰਦੇ ਦੇ ਅੱਗੇ ਦਰਵੇਸ਼ ਲੱਗਿਆ ਨਹੀਂ ਦੇਖੋਗੇ। ਹੋਰ ਫਲਾਨਾ ਸਿਓ ਫਲਾਨਾ ਸਿਓ ਲੱਗਿਆ ਹੋਊਗਾ, ਦਰਵੇਸ਼ ਇੱਕੋ ਇੱਕ, ਇਹ ਮਤਲਬ ਦੁਨੀਆ 'ਚ ਇੱਕ ਬੰਦਾ ਹੋਊ ਜਿਹਨੂੰ ਲੋਕ ਦਰਵੇਸ਼ ਸਿਆਸਤਦਾਨ ਕਹਿੰਦੇ ਨੇ। ਉਹਨਾਂ ਦੇ ਚਿਹਰੇ ਨੂੰ, ਉਹਨਾਂ ਦੇ ਕੰਮਾਂ ਨੂੰ ਵੋਟ ਲੋਕਾਂ ਨੇ ਆਪ ਮੁਹਾਰੇ ਪਾਉਣੀ ਹੈ। ਬਾਕੀ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਵੋਟ ਪੈਣੀ ਹੈ। 2 ਸਾਲਾਂ 'ਚ 70 ਸਾਲਾਂ ਜਿੰਨੇ ਕੰਮ ਹੋਏ ਨੇ, ਰਿਕਾਰਡ ਤੋੜ ਕੰਮ ਹੋਏ ਨੇ। 2 ਸਾਲਾਂ 'ਚ 70 ਸਾਲਾਂ ਜਿੰਨੇ ਕੰਮ ਹੋਏ ਨੇ 2 ਸਾਲਾਂ 'ਚ, ਠੀਕ ਹੈ। ਹਜੇ 3 ਸਾਲ ਪਏ ਨੇ, ਨੇਰੀ ਬੰਨ੍ਹ ਦਾਂਗੇ, ਵੱਡੀ ਲੀਡ ਤੇ ਜਿੱਤ ਕੇ ਆਉਣਗੇ।
Okay, thank you sir. ਤਾਂ ਇਹ ਸਨ ਮਾਨਸਾ ਜ਼ਿਲ੍ਹੇ ਦੇ ਨੌਜਵਾਨ ਆਗੂ ਚੁਸ਼ਪਿੰਦਰ ਸਿੰਘ ਚਹਿਲ, ਜਿਨ੍ਹਾਂ ਨੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਤਾਂ ਤੁਸੀਂ ਜੁੜੇ ਰਹੋ Lok Point News ਦੇ ਨਾਲ। ਮੈਂ ਗਗਨਦੀਪ ਸਿੰਘ।